ਬਠਿੰਡਾ ਦੇ ਖਾਲਸਾ ਸਕੂਲ ਵਿਖੇ ਹੋਏ ਕੁਝ ਪੋਸਟਾਂ ਦੇ ਪੇਪਰ ਦੀ ਹੁਣ ਹੋਵੇਗੀ ਵਿਜੀਲੈਂਸ ਦੀ ਜਾਂਚ। ਅੱਜ ਇਸ ਸੰਬੰਧੀ ਕੁਝ ਵਿਦਿਆਰਥੀਆਂ ਨੇ ਦਿੱਤੀ ਜਾਣਕਾਰੀ। ਕੀਤੀ ਗਈ ਸੀ ਉਹਨਾਂ ਵੱਲੋਂ ਸੀਐਮ ਹਾਊਸ ਵਿਖੇ ਸ਼ਿਕਾਇਤ। ਮਾਮਲਾ ਪਿਛਲੇ ਦਿਨੀ ਕਾਫੀ ਵਿਵਾਦਾਂ ਦੇ ਵਿੱਚ ਰਿਹਾ। ਜੇ ਗੱਲ ਕਰੀਏ ਤਾਂ ਬਠਿੰਡਾ ਦੀ ਪਬਲਿਕ ਲਾਇਬ੍ਰੇਰੀ ਵਿੱਚ ਪੜ੍ਹਦੇ ਜੋ ਬੱਚੇ ਸਨ, ਉਹਨਾਂ ਉਹਨਾਂ ਵੱਲੋਂ ਇਤਰਾਜ਼ ਜਤਾਇਆ ਗਿਆ ਕਿ ਜੋ ਖਾਲਸਾ ਸਕੂਲ ਦੇ ਅੰਦਰ ਜੋ ਇੱਥੇ ਤਹਿਸੀਲਦਾਰ ਦਾ ਪੇਪਰ ਅਤੇ ਸੀਨੀਅਰ ਸਹਾਇਕ ਦਾ ਪੇਪਰ ਹੋਇਆ ਸੀ, ਉਸ ਦੇ ਵਿੱਚ ਵੱਡੀ ਧਾਂਦਲੀ ਦੇ ਇਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਸੀ। ਤੇ ਉਹਨਾਂ ਵੱਲੋਂ ਜਿੱਥੇ ਇਹ ਆਪਣਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਠਿੰਡਾ ਪਹੁੰਚੇ, ਤਾਂ ਉਸ ਵੇਲੇ ਵੀ ਉਹਨਾਂ ਨੂੰ ਇੱਕ ਸ਼ਿਕਾਇਤ ਦਿੱਤੀ ਗਈ ਸੀ, ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਸੀਐਮ ਹਾਊਸ ਵਿਖੇ ਵੀ ਪਹੁੰਚ ਕੀਤੀ ਗਈ ਤੇ ਉੱਥੇ ਵੀ ਉਹਨਾਂ ਵੱਲੋਂ ਸ਼ਿਕਾਇਤ ਜਿਹੜੀ ਉਹ ਦਿੱਤੀ ਗਈ। ਉਹਨਾਂ ਇਹ ਇਲ- ਇਲਜ਼ਾਮ ਲਗਾਏ ਕਿ ਉੱਥੇ ਸਕੂਲ ਦੇ ਸਟਾਫ ਵੱਲੋਂ ਜੋ ਇੱਥੇ ਆਪਣਾ ਪੇਪਰ ਲੀਕ ਕਰਕੇ ਕੁਝ ਬੱਚਿਆਂ ਨੂੰ, ਆਪਣੇ ਹੀ ਆਪ- ਜਿਹੜੇ ਬੱਚੇ ਸੀ ਉਹਨਾਂ ਨੂੰ ਇਹ ਜਿਹੜੀ ਹੈ ਉਹ ਆਪਣਾ ਪੇਪਰ ਕਰਵਾਇਆ ਗਿਆ, ਜਿਸ ਦੇ ਵਿੱਚ ਇੱਕ ਸੌ ਵੀਹ ਨੰਬਰਾਂ ਦੇ ਵਿੱਚੋਂ ਇੱਕ ਸੌ ਸਾਢੇ ਸਤਾਰਾਂ ਸਤਾਰਾਂ ਨੰਬਰ ਆਏ ਹਨ, ਜਿਸ ਨੂੰ ਲੈ ਕੇ ਉਹਨਾਂ ਨੂੰ ਸ਼ੱਕ ਜਾਪਿਆ ਤੇ ਉਹਨਾਂ ਨੇ ਇਸ ਦੀ ਜਿਹੜੀ ਸ਼ਿਕਾਇਤ ਹੈ ਉਹ ਵੀ ਆਪਣੀ ਕੀਤੀ ਗਈ ਤੇ ਉਹਨਾਂ ਵੱਲੋਂ ਵਿਜੀਲੈਂਸ ਦੀ ਜਾਂਚ ਦੀ ਮੰਗ ਕੀਤੀ ਗਈ। ਤਾਂ ਪੰਜਾਬ ਸਰਕਾਰ ਵੱਲੋਂ ਹੁਣ ਵਿਜੀਲੈਂਸ ਦੀ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਇਸ ਨੂੰ ਲੈ ਕੇ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਇਹਨਾਂ ਜਿਹੜੇ ਇਹ ਵਿਦਿਆਰਥੀ ਨੇ, ਇਹਨਾਂ ਦਾ ਕਹਿਣਾ ਹੈ ਕਿ ਅਸੀਂ ਲੰਬੇ ਸਮੇਂ ਤੋਂ ਇੱਥੇ ਜਿਹੜੀ ਪਬਲਿਕ ਲਾਇਬ੍ਰੇਰੀ ਦੇ ਅੰਦਰ ਆਪਣਾ ਵੱਖ-ਵੱਖ ਪੋਸਟਾਂ ਦੀ ਤਿਆਰੀ ਕਰ ਰਹੇ ਹਾਂ, ਲੇਕਿਨ ਇੱਕ ਹੀ ਸਕੂਲ ਦੇ ਜਿਹੜੇ ਜ਼ਿਆਦਾ ਵਿਦਿਆਰਥੀ ਨੇ, ਜੇ ਗੱਲ ਕਰੀਏ ਤਾਂ ਜਿਹੜੇ ਇੱਕ ਸਕੂਲ ਦੇ ਵਿੱਚ ਪੇਪਰ ਹੁੰਦਾ ਹੈ, ਉਸ ਦੇ ਜਿਹੜੇ ਵਿਦਿਆਰਥੀ ਨੇ ਉਹ ਟੌਪ ਕਰ ਜਾਂਦੇ ਹਨ, ਇੱਕ ਸੌ ਸਾਢੇ ਸਤਾਰਾਂ ਨੰਬਰ ਇੱਕ ਸੌ ਵੀਹ ਦੇ ਵਿੱਚੋਂ ਲੈ ਜਾਂਦੇ ਹਨ। ਇਸ ਨੂੰ ਲੈ ਕੇ ਉਹਨਾਂ ਨੂੰ ਕਿਤੇ ਨਾ ਕਿਤੇ ਸ਼ੱਕ ਸੀ ਕਿ ਇਸ ਦੇ ਵਿੱਚ ਕੋਈ ਵੱਡੀ ਧਾਂਦਲੀ ਹੋਈ ਹੈ, ਤਾਂ ਉਹਨਾਂ ਵੱਲੋਂ ਇਸ ਦੀ ਸ਼ਿਕਾਇਤ ਜਿਹੜੀ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਦਿੱਤੀ ਗਈ ਤੇ ਹੁਣ ਇਹਦੀ ਜਿਹੜੀ ਸ਼ਿਕਾਇਤ ਦੀ ਜਿਹੜੀ ਜਾਂਚ ਹੈ ਉਹ ਵਿਜੀਲੈਂਸ ਨੂੰ ਸੌਂਪ ਦਿੱਤੀ ਗਈ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡੇ ਖੁਲਾਸੇ ਹੋਣ ਦੀਆਂ ਉਮੀਦਾਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਇਹ ਜਿਹੜਾ ਆਪਣਾ ਪਬਲਿਕ ਲਾਇਬ੍ਰੇਰੀ ਦੇ ਅੰਦਰ ਆਉਣ ਵਾਲੇ ਵਿਦਿਆਰਥੀ ਅਤੇ ਕੀ ਸੀ ਪੂਰਾ ਮਾਮਲਾ, ਸੁਣੋ ਇਹਨਾਂ ਦੀ ਜ਼ੁਬਾਨੀ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਰਮਨਦੀਪ ਸਿੰਘ ਹੈ ਜੀ।
ਰਮਨਦੀਪ, ਕੀ ਮਾਮਲਾ ਹੈ ਵਿਜੀਲੈਂਸ ਦੀ ਜਾਂਚ ਚੁੱਕੀ ਹੈ, ਕੀ ਸਾਰਾ ਮਾਮਲਾ ਸੀ?
ਸਰ, ਇਹ ਇੱਕੀ ਦਸੰਬਰ ਨੂੰ ਪੇਪਰ ਹੋਇਆ ਸੀ ਜੀ ਆਹ ਪਿਛਲੇ ਪਿਛਲੇ ਈਅਰ ਚ ਦੋ ਹਜ਼ਾਰ ਪੱਚੀ ਤੋਂ। ਉਹਦੇ ਵਿੱਚ ਲੋਕਲ ਸੈਂਟਰਾਂ ਦੇ ਵਿੱਚ ਬਠਿੰਡੇ ਦੇ ਵਿੱਚ ਬਹੁਤ ਜ਼ਿਆਦਾ ਫਰਾਡ ਹੋਇਆ। ਉਹਦੇ ਵਿੱਚੋਂ ਮੈਰਿਟ ਲਿਸਟ 'ਚ ਬੱਚੇ ਆਏ ਆ ਬਹੁਤ ਜ਼ਿਆਦੇ, ਜਿਹਦੇ ਇੱਕ ਸੌ ਵੀਹ ਚੋਂ ਇੱਕ ਸੌ ਸਤਾਰਾਂ ਪੁਆਇੰਟ ਪੰਜਾਹ ਪੰਜਾਹ ਬੱਚੇ, ਕੋਈ ਪੋਸੀਬਲ ਹੀ ਨਹੀਂ ਹੈਗੇ ਇਹ ਨੰਬਰ ਇੰਨੇ ਤਾਂ। ਉਹ ਸਾਰੇ ਰਿਲੇਟਡ ਆ, ਕੋਈ ਪਰਿਵਾਰਕ ਰਿਲੇਟਡ ਆ, ਜਿਹੜੇ ਟੌਪਰ ਆ ਸਾਰੇ ਆਪਦੇ ਇੱਕ ਦੂਜੇ ਦੇ ਰਿਲੇਟਡ ਆ, ਜਿਹੜੇ ਸਾਰੇ ਟੌਪਰ ਆ ਜੀ।
ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਦੀ ਕੀ ਕਿਸ ਤਰ੍ਹਾਂ ਫਰਾਡ ਹੋਇਆ ਲੱਗਦਾ ਹੈ?
ਇਹ ਤਾਂ ਅਸੀਂ ਇਹਦੇ ਵਿੱਚ ਚੀਟਿੰਗ ਹੈ, ਕਈ ਪ੍ਰਕਾਰ ਦੀ ਚੀਟਿੰਗ ਹੈ ਜੀ। ਇਹ ਚ ਹੁਣ ਅਲੱਗ-ਅਲੱਗ ਵਿਸ਼ਿਆਂ ਦੇ ਚੀਟਿੰਗ ਆ। ਕੋਈ ਰਿਲੇਟਡ ਆ ਕਿਸੇ ਨੇ ਸ- ਸੈਂਟਰਾਂ ਦੇ ਵਿੱਚੋਂ ਹੋਇਆਗਾ, ਕਿਸੇ ਸੈਂਟਰਾਂ 'ਚ ਹੋਇਆਗਾ ਜੀ, ਕੋਈ ਆਪਦੇ ਰਿਲੇਸ਼ਨ ਸੀ ਸੈਂਟਰਾਂ ਦੇ ਵਿੱਚ, ਟੀਚਰ ਆਪਦੇ ਇਨਵੋਲਵ ਕਰੇ ਗਏ, ਉਹਨਾਂ ਦੇ ਡਿਊਟੀਆਂ ਲੱਗੀਆਂ ਗਈਆਂ ਉਹਨਾਂ ਦੀਆਂ ਆਪਸ 'ਚ। ਠੀਕ ਆ।
ਪੇਪਰ ਕਾਹਦਾ ਸੀਗਾ?
ਇਹ ਚਾਰ ਪੋਸਟਾਂ ਸੀ ਇਹਦੇ ਵਿੱਚ ਜੀ। ਸੀਨੀਅਰ ਸਹਾਇਕ ਦੀ ਪੋਸਟ ਸੀ ਜੀ, ਨਾਇਬ ਤਹਿਸੀਲਦਾਰ ਦੀ ਪੋਸਟ ਸੀ, ਸੀਨੀਅਰ ਇੰਸਪੈਕਟਰ ਦੀ ਪੋਸਟ ਸੀ, ਟ੍ਰੈਜਰੀ ਅਫਸਰ ਸੀ।
ਹੁਣ ਫਿਰ ਜਾਂਚ ਸ਼ੁਰੂ ਹੋ ਗਈ ਹੈ?
ਜਾਂਚ ਸ਼ੁਰੂ ਹੋ ਗਈ ਜੀ।
ਕਾਹਦੀ ਜਾਂਚ ਹੋ ਰਹੀ ਹੈ?
ਵਿਜੀਲੈਂਸ ਵਗੈਰਾ ਜਾਂਚ ਹੋਈ ਹੈ ਜੀ ਵਿਜੀਲੈਂਸ ਤੋਂ।
ਕੀ ਲੱਗਦਾ ਹੁਣ ਤੁਹਾਨੂੰ ਉਮੀਦ ਹੈਗੀ ਹੈ ਵੀ ਹੁਣ ਤੁਹਾਨੂੰ
ਸਰਕਾਰ ਤੇ ਪੂਰੀ ਉਮੀਦ ਹੈ ਜੀ ਸਾਨੂੰ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਮੰਦਰ ਸਿੰਘ ਹੈ ਜੀ।
ਹਰਮੰਦਰ ਸਿੰਘ ਜੀ, ਕੀ ਮਾਮਲਾ ਹੈ ਜੀ?
ਦਰਅਸਲ ਨਾ ਪੀਟਰ ਪਲੇਸ ਨੇ ਪੇਪਰ ਲਿੱਤਾ ਸੀ ਇੱਕੀ ਦਸੰਬਰ ਨੂੰ ਤੇ ਉਹਦੇ ਵਿੱਚ ਸਾਨੂੰ ਸ਼ੰਕਾ ਸੀ ਵੀ ਨਿਚਲੇ ਲੈਵਲ ਦੇ ਉੱਤੇ ਨਾ ਕੋਈ ਚੀਟਿੰਗ ਹੋਈ ਹੈ, ਕਿਉਂਕਿ ਇੱਕ ਸੌ ਵੀਹ ਨੰਬਰ ਦਾ ਪੇਪਰ ਸੀ, ਇੱਕ ਸੌ ਸਾਢੇ ਸਾਢੇ ਸਤਾਰਾਂ ਪੁਆਇੰਟ ਪੰਜ ਨੰਬਰ ਆਏ ਸੀਗੇ ਟੌਪਰ ਦੇ। ਉਹਨਾਂ ਦੇ ਫੈਮਿਲੀ ਟਰੀ ਬਣੀ ਜਾਂਦੇ, ਮਤਲਬ ਬਲੱਡ ਰਿਲੇਸ਼ਨ ਸੀ, ਕੋਈ ਭੈਣ ਭਰਾ ਗਾ, ਕੋਈ ਹਸਬੈਂਡ ਹੈ ਵਾਈਫ ਆ ਗਏ ਤੇ ਕੋਈ ਚਾਚੇ ਤਾਏ ਦਾ ਮੁੰਡਾ ਹੈ, ਇਸ ਤਰ੍ਹਾਂ ਦੇ ਸੀ, ਜਦ ਕਿ ਪੋਸੀਬਲ ਹੀ ਨਹੀਂ ਹੈਗਾ ਗਾ। ਉਹ ਚਾਹੇ ਹੁਣ ਵੀ ਪੇਪਰ ਉਠਾ ਕੇ ਲੈ ਲਓ ਉਹਨਾਂ ਦੇ ਇੱਕ ਸੌ, ਮਤਲਬ ਹੁਣ ਵੀ ਨਹੀਂ ਲੈ ਕੇ ਉਹ ਜਾ ਸਕਦੇ। ਅਸੀਂ ਮਤਲਬ ਸੀਐਮ ਸਾਹਿਬ ਆਏ ਸੀਗੇ, ਉਹਦੇ ਵੀ ਐਪਲੀਕੇਸ਼ਨ ਦਿੱਤੀ, ਫਿਰ ਅਸੀਂ ਸੀਐਮ ਹਾਊਸ ਵੀ ਗਏ, ਸਾਰੇ ਪੋਲੀਟੀਕਲੀ ਬੰਦਿਆਂ ਨੂੰ ਮਿਲੇ, ਉਹਨਾਂ ਨੂੰ ਦੱਸਿਆ ਇਹ ਮਸਲਾ ਕੀ ਹੈ। ਉਹਨਾਂ ਨੇ ਸਾਨੂੰ ਸਾਰਿਆਂ ਨੇ ਵਧੀਆ ਖਿੜੇ ਮੱਥੇ ਪ੍ਰਵਾਨ ਕੀਤਾ ਗਾ।
ਕਾਹਦਾ ਪੇਪਰ ਕਾ ਪੇਪਰ
ਇਹ ਟ੍ਰੈਜਰੀ ਆਫੀਸਰ ਦਾ ਸੀਗਾ, ਡ- ਨਾਇਬ ਤਹਿਸੀਲਦਾਰ ਦਾ ਸੀ, ਡਿਸਟ੍ਰਿਕਟ ਟ੍ਰੈਜਰੀ ਆਫੀਸਰ ਦਾ ਸੀਗਾ। ਤੇ ਜਦੋਂ ਸਾਨੂੰ ਉਹ ਫਿਰ ਅਸੀਂ ਕਿਹਾ ਵੀ ਇਨਕੁਆਇਰੀ ਕਰਾਉਣਾ ਚਾਹੁੰਦੇ ਹਾਂ ਤੇ ਸਾਨੂੰ ਉਹਨਾਂ ਨੇ ਵਿਸ਼ਵਾ ਅ, ਦਿੱਤ- ਅ, ਭਰੋਸਾ ਦਿੱਤਾ ਵੀ ਤੁਹਾਡੀ ਇਨਕੁਆਇਰੀ ਹੋ ਜ਼ਰੂਰ ਹੋਊਗੀ। ਤੇ ਸਾਰਿਆਂ ਨੇ ਫਿਰ ਉਹ ਵਿਜੀਲੈਂਸ ਨਾਲ ਅਸੀਂ ਸਾਡੀ ਹੁਣ ਪਤਾ ਲੱਗਿਆ ਵੀ ਵਿਜੀਲੈਂਸ ਕੋਲੇ ਜਾ ਵੜੀ ਹੈ ਫਾਈਲ ਤੇ ਉਹ ਇਨਕੁਆਇਰੀ ਕਰਨਗੇ ਹੁਣ ਵੀ।
ਸ਼ਿਕਾਇਤ ਕਿੱਥੇ ਦਿੱਤੀ ਸੀ?
ਅਸੀਂ ਸਾਰਿਆਂ ਨੂੰ ਦਿੱਤੀ ਹੈ, ਬਹੁਤ ਥਾਂ ਦਿੱਤੇ ਹੈ, ਮਤਲਬ ਜਿੱਥੇ ਵੀ ਸਾਡੀ ਸੀਐਮ ਹਾਊਸ ਵੀ ਜਾ ਕੇ ਆਏ ਹਾਂ ਅਸੀਂ, ਓਐਸਡੀ ਸਾਹਿਬ ਨਾਲ ਵੀ ਮਿਲੇ ਆਂਗੇ, ਆਮ ਨਾਲ ਵੀ ਮਿਲੇ ਆਂਗੇ ਤੇ ਉਹਨਾਂ ਨੂੰ ਮਸਲਾ ਵੀ ਦੱਸਿਆ, ਸਾਰਾ ਸਮਝਾਇਆ ਤੇ ਹੁਣ ਇਨਕੁਆਇਰੀ ਹੋਵੇ। ਅਸੀਂ ਹੁਣ ਸਰਕਾਰ ਤੋਂ ਇਹੀ ਮੰਗ ਰੱਖਦੇ ਹਾਂ ਬਸ ਵੀ ਇਨਕੁਆਇਰੀ ਵਧੀਆ ਹੋਵੇ, ਇਹਦੇ ਵਿੱਚ ਹੋਰ ਵੀ ਬਹੁਤ ਕੁਝ ਨਿਕਲੂਗਾ।
ਜਾਂਚ ਹੋ ਰਹੀ ਵਿਜੀਲੈਂਸ?
ਹਾਂ, ਮਤਲਬ ਅੱਜ ਸਾਨੂੰ ਹੁਣੇ ਪਤਾ ਲੱਗਿਆ, ਮੈਨੂੰ ਕਾਲ ਆਈ ਸੀ ਕਿਸੇ ਦੀ ਵੀ ਇਨਕੁਆਇਰੀ ਖੋਲ ਦਿੱਤੀ ਗਈ ਆ। ਬਾਕੀ ਹੁਣ ਦੇਖਦੇ ਅੱਗੇ ਕੀ ਬਣਦਾ। ਸਰਕਾਰ ਤੋਂ ਹੁਣ ਇਹੀ ਮੰਗ ਆ ਵੀ ਫ੍ਰੀ ਐਂਡ ਫੇਅਰ ਕੰਡਕਟ ਕਰਾਈ ਜਾਵੇ, ਇਨਕੁਆਇਰੀ ਵੀ ਵਧੀਆ ਹੋਵੇ ਤੇ ਇਹਦੇ ਵਿੱਚ ਬਹੁਤ ਕੁਝ ਨਿਕਲੂਗਾ ਹਜੇ ਤਾਂ।
ਕੀ ਹੋਇਆ ਕੀ ਸੀ ਜੀ, ਗੱਲ ਕਰੀਏ ਤਾਂ ਪੂਰੀ ਗੱਲ।
ਮਤਲਬ ਇਹ ਥੱਲੜ ਦੇ ਲੈਵਲ ਤੇ ਉਹਨਾਂ ਨੇ ਆਪਦੇ ਜਵਾਕਾਂ ਨੂੰ ਪੇਪਰ ਕਰਵਾਤਾ ਸੀਗਾ। ਮਤਲਬ ਵੀ ਜਿਹੜੇ ਸਕੂਲ 'ਚ ਸੁਪਰਡੈਂਟ ਸੀ ਜਾਂ ਪ੍ਰਿੰਸੀਪਲ ਸੀ, ਉਹਨਾਂ ਨੇ ਸਾਰੇ ਆਪਦੇ ਜਵਾਕਾਂ ਨੂੰ ਪੇਪਰ ਕਰਾਈ ਗਏ ਆ। ਉਹਨਾਂ ਦੇ ਨੰਬਰ ਇੱਕ ਸੌ ਵੀਹ ਚ ਇੱਕ ਸੌ ਸਾਢੇ ਸਾਢੇ ਸਤਾਰਾਂ ਨੰਬਰ ਲੈ ਗਏ ਸੀਗੇ ਤੇ ਸਾਡਾ ਤਾਂ ਫਿਰ ਕਦੇ ਨਾ ਹੀ ਨਹੀਂ ਹੋਣਾ ਸੀ, ਅਸੀਂ ਤਾਂ ਫਿਰ ਟੌਪਰ ਹੀ ਇਹਨਾਂ ਨੇ ਮਤਲਬ ਸੱਤਰ ਅੱਸੀ ਦੇ ਬਠਿੰਡੇ ਚੋਂ ਨੇ, ਇੱਕ ਸਕੂਲ ਦੇ ਵਿੱਚੋਂ ਦਸ ਜਾਣੇ ਟੌਪਰ ਆ ਗਏ ਆ। ਇਹ ਹੋ ਹੀ ਨਹੀਂ ਸਕਦਾ ਹੈਗਾ। ਤੇ ਜਾਂ ਇਹ ਤਾਂ ਸਾਨੂੰ ਚਲੋ ਬਠਿੰਡੇ 'ਚ ਪਤਾ ਲੱਗਾ ਕਿ ਵੀ ਤਾਂ ਹੋਰ ਜ਼ਿਲ੍ਹੇ 'ਚ ਵੀ ਹੋਇਆ ਹੋਵੇ। ਤੇ ਬਾਕੀ ਹੁਣ ਦੇਖਦੇ ਇਨਕੁਆਇਰੀ 'ਚ ਕੀ ਨਿਕਲਦਾ ਹੈਗਾ ਜੀ। ਤੇ
ਫੋਨ ਆਇਆ ਵਿਜੀਲੈਂਸ ਦਾ? ਵਿਜੀਲੈਂਸ ਦਾ?
ਹਾਂ, ਨਹੀਂ, ਵਿਜੀਲੈਂਸ ਤਾਂ ਨਹੀਂ ਆਇਆ, ਕਿਸੇ ਪੋਲੀਟੀਕਲੀ ਬੰਦੇ ਦਾ ਆਇਆ ਸੀਗਾ। ਉਹ ਕਹਿੰਦੇ ਇਨਕੁਆਇਰੀ ਖੋਲ ਦਿੱਤੀ ਗਈ ਹੈ ਤੇ ਇਨਕੁਆਇਰੀ ਵਧੀਆ ਹੋਊਗੀ। ਬਸ ਹੁਣ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਨਕੁਆਇਰੀ ਵਧੀਆ ਕਰਾਈ ਜਾਵੇ ਇਹਦੀ।